ਜਦੋਂ ਵੀਰ ਦੀ ਬਟਨਾਂ ਲਾਉਣ ਦੀ ਰਸਮ ਹੋ ਰਹੀ ਹੁੰਦੀ ਹੈ ਨਾ, ਤਾਂ ਦੇਖੋ ਆਪਣੀ ਮਾਂ ਦੀ ਫੋਟੋ ਨੂੰ ਚੁੱਕ ਕੇ ਨਾ ਬਹੁਤ ਹੀ ਭਾਵੁਕ ਹੋ ਜਾਂਦਾ ਯਾਰ। ਇੱਦਾਂ ਦੀਆਂ ਖੁਸ਼ੀਆਂ ਵਿੱਚ ਆਪਣਿਆਂ ਦਾ ਹੋਣਾ ਨਾ ਬਹੁਤ ਜ਼ਰੂਰੀ ਹੁੰਦਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆ ਬੈਠੇ ਆ ਵਿਚਾਰੇ, ਪਰਸਾਂ ਦੀ ਰਾਖੀ ਕਰ ਰਹੇ ਨੇ ਤੇ ਦੇਖੋ ਘਰ ਵਾਲੀਆਂ ਮੌਜ ਨਾਲ ਨਜ਼ਾਰੇ ਲੈ ਰਹੀਆਂ ਨੇ ਵਿਆਹ ਦੇ ਵਿੱਚ, ਤੇ ਬੰਦੇ ਦੇਖੋ ਵਿਚਾਰੇ ਬੈਠੇ ਨੇ ਪਰਸਾਂ ਕਨੀ ਝਾਕੀ ਨੇ ਵੀ ਕੋਈ ਵਿਆਹ ਦੇ ਵਿੱਚ ਆਏ ਤਾਂ ਹੈਗੇ ਆ ਵਿਚਾਰੇ, ਪਰ ਆਈਂ ਮੁੜ ਜਾਣਗੇ ਰਾਖੀ ਰੱਖ ਕੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕੁਝ ਵੀਰ ਆਪਣੇ ਸੁਪਨੇ ਛੱਡ ਕੇ ਨਾ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨੇ ਚਾਹੁੰਦੇ ਹੁੰਦੇ ਨੇ। ਦੇਖੋ ਯਾਰ, ਆਪਣੀ ਮਾਂ ਨੂੰ ਖੁਸ਼ ਕਰਨ ਦੇ ਲਈ ਦੇਖੋ ਵੀਰ ਨੇ ਕੀ ਕੁਝ ਕੀਤਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਡਰਾਈਵਰ ਤੇ ਕੰਡਕਟਰ ਤਾਂ ਬਈ ਸੁੱਖਾਂ ਸੁੱਖਦੇ ਹੋਣਗੇ ਵੀ ਬੁੜੀਆਂ ਦਾ ਕਿਰਾਇਆ ਲਾਗੂ ਕੀਤਾ ਜਾਵੇ, ਆਧਾਰ ਤੇ ਕਾਰਡ ਬੰਦ ਹੋ ਜਾਣ ਤੇ ਬੁੜੀਆਂ ਦਾ ਕਿਰਾਇਆ ਲਾਗੂ ਕੀਤਾ ਜਾਵੇ। ਤੇ ਦੇਖੋ ਪਤੰਦਰ ਇਕੱਠ ਦੇਖ ਕੇ ਹੈਰਾਨ ਹੁੰਦੇ ਹੋਣਗੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।